ਬਿਨਾਂ Fastag ਵਾਲੇ ਵਾਹਨਾਂ ਦੇ ਲਈ ਵੱਡੀ ਰਾਹਤ ਹੈ। ਦੱਸ ਦਈਏ ਕਿ ਹੁਣ ਸਰਕਾਰ ਨੇ ਟੋਲ 'ਚ ਵੱਡੀ ਰਾਹਤ ਦਿੱਤੀ ਹੈ, ਤਾਂ ਹੁਣ ਜਿਨ੍ਹਾਂ ਦੇ Fastag ਨਹੀਂ ਲੱਗੇ ਉਹਨਾਂ ਦਾ ਹੁਣ ਟੋਲ ਦੁੱਗਣਾ ਨਹੀਂ ਦੇਣਾ ਪਵੇਗਾ ਉਹਨਾਂ ਨੂੰ, ਤਾਂ ਹੁਣ ਉਹਨਾਂ ਨੂੰ ਵੱਡੀ ਰਾਹਤ ਮਿਲਦੀ। ਦੱਸ ਦਈਏ ਕਿ ਹਾਈਵੇ ਦੇ ਵਧੇਰੇ ਸਫ਼ਰ ਕਰਨ ਵਾਲੇ ਲੋਕਾਂ ਨੂੰ ਹੁਣ ਰਾਹਤ ਭਰੀ ਖਬਰ ਹੈ। ਤਾਂ Fastag ਨਾ ਹੋਣ ਤੇ ਟੋਲ ਪਲਾਜ਼ਾ ਤੋਂ ਦੁੱਗਣੀ ਟੋਲ ਫੀਸ ਅਦਾ ਕਰਨ ਵਾਲੇ ਨਿਯਮ ਵਿੱਚ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਤਾਂ National Highway Authority of India ਨੇ ਦੇਸ਼ ਭਰ ਵਿੱਚ ਇੱਕ ਨਵੀਂ ਸਹੂਲਤ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਭਾਵੇਂ ਉਹਨਾਂ ਕੋਲ Fastag ਹੋਵੇ, ਜੇਕਰ ਉਹ ਡਿਜੀਟਲ ਭੁਗਤਾਨ ਕਰਦੇ ਹਨ ਤਾਂ ਉਹਨਾਂ ਨੂੰ ਦੁੱਗਣੀ ਦੀ ਬਜਾਏ ਸਿਰਫ 1.25 ਗੁਣਾ ਟੋਲ ਫੀਸ ਦੇਣੀ ਪਵੇਗੀ। ਇਹ ਨਵਾਂ ਸਿਸਟਮ ਅੱਜ ਯਾਨੀ ਕਿ ਅੱਜ 15 ਨਵੰਬਰ ਨੂੰ ਲਾਗੂ ਹੈ। ਇਹ ਬਦਲਾਅ ਉਹਨਾਂ ਲੱਖਾਂ ਵਾਹਨਾਂ ਚਾਲਕਾਂ ਦੇ ਲਈ ਇੱਕ ਵੱਡੀ ਰਾਹਤ ਹੈ ਜੋ ਅਕਸਰ ਆਪਣੇ Fastag ਦੇ ਰਿਚਾਰਜ ਨਾ ਹੋਣ ਜਾਂ ਫੇਲ ਹੋਣ ਦੀ ਸਮੱਸਿਆ ਦੇ ਨਾਲ ਜੂਝਦੇ ਰਹਿੰਦੇ ਨੇ। ਤਾਂ NHAI project director Harminder Singh Rotwal ਨੇ ਦੱਸਿਆ ਕਿ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਇਸ ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਰਾਹਤ ਸਿਰਫ ਡਿਜੀਟਲ ਭੁਗਤਾਨ ਕਰਨ ਵਾਲਿਆਂ ਲਈ ਉਪਲਬਧੀ ਹੋਵੇਗੀ, ਪਰ ਪੂਰਨ ਪ੍ਰਣਾਲੀ ਕੈਸ਼ ਪੇਮੈਂਟ ਕਰਨ ਵਾਲਿਆਂ ਲਈ ਲਾਗੂ ਰਹੇਗੀ, ਭਾਵੇਂ ਉਹਨਾਂ ਨੂੰ ਦੁੱਗਣੀ ਟੋਲ ਫੀਸ ਦੇਣੀ ਪੈ ਸਕਦੀ ਹੈ। ਇਸ ਨਿਯਮ ਦਾ ਉਦੇਸ਼ ਡਿਜੀਟਲ ਲੈਣ ਦੇਣ ਨੂੰ ਉਤਸ਼ਾਹਿਤ ਕਰਨਾ ਤੇ ਟੋਲ ਪਲਾਜ਼ਾ 'ਤੇ ਭੀੜ ਨੂੰ ਘਟਾਉਣਾ ਹੈ। ਤਾਂ ਟੋਲ ਕਲੈਕਸ਼ਨ ਨੂੰ ਪੂਰੀ ਤਰ੍ਹਾਂ ਡਿਜੀਟਲ ਅਤੇ ਪਾਰਦਰਸ਼ੀ ਬਣਾਉਣ ਲਈ NHAI ਨੇ ਹੁਣ ਟੋਲ ਪਲਾਜ਼ਾ ਤੇ QR code ਭੁਗਤਾਨ ਸ਼ੁਰੂ ਕੀਤਾ ਹੈ। ਤਾਂ ਵਾਹਨ ਚਾਲਕ ਹੁਣ ਟੋਲ ਪਲਾਜ਼ਾ ਤੇ ਲਗਾਏ ਗਏ QR code ਨੂੰ ਸਕੈਨ ਕਰ ਸਕਦੇ ਨੇ ਤੇ UPI ਜਾਂ ਮੋਬਾਈਲ ਵਾਲਟ ਦੇ ਰਾਹੀਂ ਵਰਤੋਂ ਕਰਕੇ ਆਪਣੇ ਮੋਬਾਈਲ ਫੋਨ ਤੋਂ ਸਿੱਧਾ ਭੁਗਤਾਨ ਕਰ ਸਕਦੇ ਨੇ। ਇਸ ਨਾਲ ਸਿਰਫ ਟੋਲ ਪਲਾਜ਼ਾ ਤੋਂ ਭੀੜ ਘੱਟ ਹੋਵੇਗੀ, ਸਗੋਂ ਨਕਦ ਲੈਣ ਦੇਣ ਵਿੱਚ ਅਤੇ ਸਮੇਂ ਦੀ ਬਰਬਾਦੀ ਵੀ ਘੱਟ ਹੋਵੇਗੀ। ਤਾਂ ਇਹ ਵਿਸ਼ੇਸ਼ਤਾ ਖਾਸ ਤੌਰ ਤੇ ਟੋਲ ਲੈਣ ਲਈ ਲਾਭਦਾਇਕ ਹੋਵੇਗੀ, ਜੋ ਅਜੇ ਵੀ ਹਾਈਬ੍ਰਿਡ ਮੋਡ ਵਿੱਚ ਕੰਮ ਕਰਦੀਆਂ ਨੇ। ਤਾਂ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਬਦਲਾਅ ਵਾਹਨ ਚਾਲਕਾਂ ਨੂੰ ਡਿਜੀਟਲ ਭੁਗਤਾਨ ਅਪਣਾਉਣ ਲਈ ਉਤਸ਼ਾਹਿਤ ਕਰੇਗਾ। Mobile wallet, UPI, net banking ਅਤੇ ਹੋਰ ਡਿਜੀਟਲ ਸਾਧਨਾਂ ਰਾਹੀਂ ਕੀਤੇ ਗਏ ਭੁਗਤਾਨ 1.25 ਗੁਣਾ ਫੀਸ ਮਾਫੀ ਵਿੱਚ ਸ਼ਾਮਿਲ ਹੈ। ਤਾਂ ਇਸ ਨਾਲ ਵਾਹਨ ਚਾਲਕ ਟੋਲ ਪਲਾਜ਼ਾ ਤੇ ਬੇਲੋੜੀ ਦੇਰੀ ਤੋਂ ਬਚ ਸਕਣਗੇ, ਭਾਵੇਂ ਉਹਨਾਂ ਕੋਲ Fastag ਨਾ ਹੋਣ, ਅਤੇ ਟੋਲ ਕਾਰਜ ਵਧੇਰੇ ਪਾਰਦਰਸ਼ੀ ਹੋਣਗੇ। ਇਹ ਯਕੀਨੀ ਬਣਾਉਂਦਾ ਹੈ ਕਿ ਟੋਲ ਮਾਲੀਆ ਲੀਕੇਜ ਘੱਟ ਤੋਂ ਘੱਟ ਹੋਵੇ ਅਤੇ ਕੁਲੈਕਸ਼ਨ ਵਿੱਚ ਕੁਸ਼ਲਤਾ ਆਵੇ। ਤਾਂ ਦੱਸ ਦਈਏ ਕਿ ਬਿਨਾਂ Fastag ਵਾਲੇ ਵਾਹਨਾਂ ਦੇ ਲਈ ਇਹ ਵੱਡੀ ਰਾਹਤ ਮਿਲੀ ਹੈ, ਤਾਂ ਉਹਨਾਂ ਨੂੰ ਡਬਲ ਟੋਲ ਨਹੀਂ ਭਰਨਾ ਪਵੇਗਾ। ਤਾਂ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਤਾਂ ਹਾਈਵੇ ਤੇ ਵਧੇਰੇ ਸਫ਼ਰ ਕਰਨ ਵਾਲੇ ਲੋਕਾਂ ਦੇ ਲਈ ਇਹ ਰਾਹਤ ਭਰੀ ਖਬਰ ਹੈ। ਤਾਂ NHAI ਨੇ ਦੇਸ਼ ਭਰ ਵਿੱਚ ਇੱਕ ਨਵੀਂ ਸਹੂਲਤ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਭਾਵੇਂ ਉਹਨਾਂ ਕੋਲ Fastag ਹੋਵੇ ਭਾਵੇਂ ਨਾ ਹੋਵੇ, ਜੇਕਰ ਉਹ ਡਿਜੀਟਲ ਭੁਗਤਾਨ ਕਰਦੇ ਆ ਤਾਂ ਉਹਨਾਂ ਨੂੰ ਦੁੱਗਣੀ ਫੀਸ ਦੀ ਬਜਾਏ 1.25 ਗੁਣਾ ਟੋਲ ਫੀਸ ਦੇਣੀ ਪਵੇਗੀ। ਇਹ ਨਵਾਂ ਸਿਸਟਮ ਅੱਜ ਯਾਨੀ ਕਿ 15 ਨਵੰਬਰ ਨੂੰ ਲਾਗੂ ਹੋਇਆ। ਤਾਂ ਇਹ ਬਦਲਾਅ ਉਹਨਾਂ ਲੱਖਾਂ ਵਾਹਨਾਂ ਚਾਲਕਾਂ ਲਈ ਇੱਕ ਵੱਡੀ ਰਾਹਤ ਹੈ ਜੋ ਅਕਸਰ ਆਪਣੇ Fastag ਦੇ ਰਿਚਾਰਜ ਨਾ ਹੋਣ ਜਾਂ ਫੇਲ ਦੀ ਹੋਣ ਦੀ ਸਮੱਸਿਆ ਨਾਲ ਜੂਝਦੇ ਨੇ।